ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਘਰ ਦੇ ਮੁੱਖ ਦਰਵਾਜ਼ੇ ਦੇ ਨਾਲ ਕਈ ਗੱਲਾਂ ਜੁੜੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਕਈ ਲੋਕ ਵਹਿਮ ਭਰਮ ਸਮਝਦੇ ਨੇ, ਪਰ ਕਈ ਲੋਕ ਇਹਨਾਂ ਗੱਲਾਂ ਨੂੰ ਸੱਚ ਵੀ ਮੰਨਦੇ ਹਨ। ਘਰਾਂ ਦੇ ਵਿੱਚ ਪੈਸੇ ਦੀ ਕਮੀ, ਬਿਮਾਰੀ ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੁੰਦੀਆਂ ਹਨ। ਜਿਸ ਨੂੰ ਪੁੱਛੋ ਬਸ ਉਹੀ ਦੁਖੀ ਹੈ। ਕਈ ਲੋਕ ਇਹਨਾਂ ਪ੍ਰੋਬਲਮਾਂ ਦਾ ਕਾਰਨ ਵਾਸਤੂ ਦੋਸ਼ ਦੱਸਦੇ ਨੇ, ਜਿਵੇਂ ਘਰ ਦਾ ਮੂੰਹ ਸਹੀ ਦਿਸ਼ਾ ਵੱਲ ਨਾ ਹੋਣਾ, ਪਲਾਟ ਦਾ ਸਾਈਜ਼ ਸਹੀ ਨਾ ਹੋਣਾ, ਹੋਰ ਵੀ ਕਈ ਤਰ੍ਹਾਂ ਦੇ ਦੋਸ਼ ਦੱਸਦੇ ਹਨ ਜੋ ਲੋਕ ਵਾਸਤੂ ਸ਼ਾਸਤਰ ਨੂੰ ਮੰਨਦੇ ਹਨ। ਅੱਜ ਦੀ ਵੀਡੀਓ ਵਿੱਚ ਇਸੇ ਹੀ ਵਿਸ਼ੇ ਤੇ ਗੱਲ ਕਰਾਂਗੇ ਕਿ ਗੁਰੂ ਦੇ ਸਿੱਖ ਨੂੰ ਇਹ ਗੱਲਾਂ ਮੰਨਣੀਆਂ ਚਾਹੀਦੀਆਂ ਹਨ ਜਾਂ ਨਹੀਂ, ਅਤੇ ਹੋਰ ਵੀ ਕਈ ਤਰ੍ਹਾਂ ਦੇ ਸਵਾਲ ਉਹਨਾਂ ਦੇ ਬਾਰੇ ਹਨ ਅੱਜ ਦੀ ਵੀਡੀਓ ਵਿੱਚ ਜਿਨ੍ਹਾਂ ਬਾਰੇ ਆਪਾਂ ਗੱਲ ਕਰਾਂਗੇ। ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ। ਤੇ ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਹਿੰਦੇ ਗੁਰਮੁਖ ਪਿਆਰੇ ਦਿੱਲੀ ਵਿੱਚ ਗੁਰਦੁਆਰੇ ਕੀਰਤਨ ਦੀ ਹਾਜ਼ਰੀ ਲਗਵਾਉਣ ਗਏ। ਹੁਣ ਸਾਧ ਸੰਗਤ ਵਿੱਚ ਕਈ ਪਰਿਵਾਰ ਵਾਲੇ ਹੁੰਦੇ ਹਨ। ਪ੍ਰੋਗਰਾਮ ਤੋਂ ਬਾਅਦ ਉਹ ਉਹਨਾਂ ਨੂੰ ਆਪਣੇ ਘਰ ਲੈ ਗਏ ਕਿ ਬਾਬਾ ਜੀ ਤੁਹਾਡੀ ਸੇਵਾ ਕਰਨੀ ਹੈ। ਹੁਣ ਗੁਰਮੁਖ ਪਿਆਰੇ ਕਿਸੇ ਘਰ ਚਾਹ ਛਕਣ ਚਲੇ ਗਏ। ਉਹ ਗੁਰਮੁਖ ਪਿਆਰੇ ਚਾਹ ਛਕ ਰਹੇ ਸਨ, ਇੰਨੇ ਨੂੰ ਨਾਲ ਦੀ ਗਲੀ ਵਿੱਚੋਂ ਇੱਕ ਬੀਬੀ ਆ ਗਈ। ਵੀਰ ਜੀ, ਮੇਰੇ ਘਰ 2 ਮਿੰਟ ਜ਼ਰੂਰ ਹੋ ਕੇ ਜਾਇਓ, ਜਲ ਪਾਣੀ ਛਕ ਕੇ ਜਾਇਓ। ਗੁਰਮੁਖ ਪਿਆਰੇ ਬਚਨ ਕਰਨ ਲੱਗੇ, ਮਾਤਾ ਜੀ ਅੱਗੇ ਹੋਰ ਵੀ ਪ੍ਰੋਗਰਾਮ ਹਨ, ਟਾਈਮ ਘੱਟ ਹੈ, ਮਾਫ ਕਰਿਓ ਜੀ, ਅਸੀਂ ਫੇਰ ਕਿਸੇ ਦਿਨ ਆਵਾਂਗੇ। ਪਰ ਮਾਤਾ ਨੇ ਜਿੱਦ ਕੀਤੀ, ਨਹੀਂ ਬਾਬਾ ਜੀ, ਚਾਹੇ 2 ਮਿੰਟ ਹੀ ਆਓ, ਪਰ ਜ਼ਰੂਰ ਆਓ। ਗੁਰਮੁਖ ਪਿਆਰੇ ਫਿਰ ਸਮਝਾਉਣ ਲੱਗੇ, ਪਰ ਮਾਤਾ ਮੰਨਣ ਨੂੰ ਤਿਆਰ ਨਹੀਂ ਸੀ। ਮਾਤਾ ਨੇ ਇੱਕ ਗੱਲ ਕਹੀ, ਬਾਬਾ ਜੀ ਤੁਸੀਂ ਸਾਡੇ ਘਰ ਜ਼ਰੂਰ ਆਓ, ਸਾਡਾ ਸਾਰਾ ਘਰ ਵਾਸਤੂ ਸ਼ਾਸਤਰ ਦੇ ਨਾਲ ਬਣਿਆ ਹੋਇਆ ਹੈ। ਗੁਰਮੁਖ ਸੱਜਣ ਬਹੁਤ ਹੈਰਾਨ ਹੋਏ, ਕਿਉਂਕਿ ਗੱਲ ਹੈਰਾਨ ਕਰਨ ਵਾਲੀ ਸੀ। ਉਹ ਬੀਬੀ ਸਿੱਖ ਪਰਿਵਾਰ ਵਿੱਚੋਂ ਸੀ ਤੇ ਗੱਲ ਵਾਸਤੂ ਸ਼ਾਸਤਰਾਂ ਦੀ ਕਰ ਰਹੀ ਸੀ। ਹੁਣ ਗੁਰਮੁਖ ਪਿਆਰੇ ਚੱਲਣ ਲਈ ਤਿਆਰ ਹੋ ਗਏ ਕਿ ਦੇਖ ਕੇ ਤਾਂ ਆਈਏ ਸਿੱਖ ਕਿਹੜੇ ਚੱਕਰਾਂ 'ਚ ਪਏ ਹੋਏ ਹਨ। ਉਸ ਮਾਤਾ ਦੇ ਘਰ ਅੰਦਰ ਵੜਦਿਆਂ ਸਾਰ ਹੀ ਉਹਨਾਂ ਗੁਰਮੁਖ ਪਿਆਰਿਆਂ ਨੂੰ ਕਿਹਾ, ਬਾਬਾ ਜੀ, ਆਹ ਦੇਖੋ, ਦਰਵਾਜ਼ੇ ਤੇ ਜਿੰਗਲ ਬੈਲ ਟੰਗੀ ਹੋਈ ਹੈ। ਤੇ ਮਹਾਂਪੁਰਖ ਪੁੱਛਣ ਲੱਗੇ, ਇਸ ਦੇ ਨਾਲ ਕੀ ਹੁੰਦਾ ਹੈ? ਮਾਤਾ ਦੱਸਣ ਲੱਗੇ, ਵਾਸਤੂ ਸ਼ਾਸਤਰ ਦੁਆਰਾ ਇਸ ਨੂੰ ਗੇਟ ਤੇ ਟੰਗਣਾ ਚੰਗਾ ਹੁੰਦਾ ਹੈ। ਜਿਵੇਂ ਜਿਵੇਂ ਇਹ ਹਵਾ ਨਾਲ ਹਿੱਲਦੀ ਹੈ, ਤਿਵੇਂ ਤਿਵੇਂ ਬੇਅੰਤ ਪੈਸਾ ਘਰ ਵਿੱਚ ਆਉਂਦਾ ਹੈ। ਜਿਵੇਂ ਜਿਵੇਂ ਇਹ ਤੇਜ਼ ਹਿੱਲਦੀ ਹੈ, ਉਸੇ ਤਰ੍ਹਾਂ ਪੈਸਾ ਵੀ ਤੇਜ਼ੀ ਨਾਲ ਘਰ ਵਿੱਚ ਆਉਂਦਾ ਹੈ। ਹੁਣ ਸੋਚੋ, 50-60 ਰੁਪਏ ਦੀ ਬੈਲ, ਹਵਾ ਤਾਂ ਮੁਫਤ ਦੀ ਹੈ, ਤੇ ਜੇ ਇਹਨਾਂ ਦੋਹਾਂ ਨਾਲ ਪੈਸਾ ਘਰ ਵਿੱਚ ਆਉਂਦਾ ਹੈ, ਫਿਰ ਤਾਂ ਇਸ ਤੋਂ ਸੌਖਾ ਕੋਈ ਵੀ ਕੰਮ ਨਹੀਂ ਸੀ। ਕਿਸੇ ਨੂੰ ਮਿਹਨਤ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ, ਫਿਰ ਤੇ ਕੋਈ ਪੂਜਾ ਪਾਠ ਕਰਨ ਦੀ ਵੀ ਲੋੜ ਨਹੀਂ ਸੀ। ਸੋਚਣ ਵਾਲੀ ਗੱਲ ਹੈ, ਸਿੱਖ ਪਰਿਵਾਰ ਅਤੇ ਰੱਬ ਬਾਰੇ ਅਜੇ ਕੋਈ ਗੱਲ ਨਹੀਂ ਕੀਤੀ। ਉਹ ਗੁਰਮੁਖ ਪਿਆਰੇ ਅੰਦਰ ਗਏ ਤਾਂ ਮਾਤਾ ਕਹਿੰਦੀ, ਬਾਬਾ ਜੀ, ਸਾਡੇ ਬੈੱਡਰੂਮ ਵੀ ਵਾਸਤੂ ਸ਼ਾਸਤਰ ਮੁਤਾਬਕ ਬਣੇ ਹਨ। ਬਾਬਾ ਜੀ ਕਹਿੰਦੇ, ਉਸ ਨਾਲ ਕੀ ਹੁੰਦਾ ਹੈ? ਮਾਤਾ ਬੋਲੀ, ਬਾਬਾ ਜੀ, ਇਸ ਤਰ੍ਹਾਂ ਬਣੇ ਘਰ ਵਿੱਚ ਕਦੇ ਲੜਾਈ ਨਹੀਂ ਹੁੰਦੀ। ਹੁਣ ਸੋਚਣ ਵਾਲੀ ਗੱਲ ਹੈ ਕਿ ਘਰ ਤਾਂ ਤੁਸੀਂ ਵਾਸਤੂ ਸ਼ਾਸਤਰ ਦੇ ਅਨੁਸਾਰ ਬਣਾ ਲਿਆ, ਮੰਨ ਲਿਆ ਕਦੀ ਲੜਾਈ ਨਹੀਂ ਹੋਵੇਗੀ, ਪਰ ਆਪਾਂ ਨੂੰ ਵਿਆਹ ਸ਼ਾਦੀ ਤੇ ਜਾਂ ਕਿਸੇ ਹੋਰ ਫੰਕਸ਼ਨ ਤੇ ਕਿਸੇ ਹੋਰ ਕੰਮ ਲਈ ਅੰਦਰ ਬਾਹਰ ਜਾਣਾ ਪੈਂਦਾ ਹੈ। ਹੁਣ ਉੱਥੇ ਲੜਾਈ ਕੀ ਕਰੇਗੀ? ਹੁਣ ਮਾਤਾ ਨੇ ਰਸੋਈ ਵੀ ਵਾਸਤੂ ਸ਼ਾਸਤਰ ਦੇ ਦੁਆਰਾ ਬਣੀ ਦੱਸ ਦਿੱਤੀ। ਸਾਰੇ ਘਰ ਦਾ ਚੱਕਰ ਲਵਾ ਦਿੱਤਾ, ਪਰ ਰੱਬ ਬਾਰੇ ਕੋਈ ਗੱਲ ਨਾ ਕੀਤੀ। ਸਾਧ ਸੰਗਤ ਜੀ, ਕਈ ਲੋਕ ਇਦਾਂ ਹੀ ਵਹਿਮਾਂ ਭਰਮਾਂ ਵਿੱਚ ਆਪਣਾ ਜੀਵਨ ਖਰਾਬ ਕਰ ਲੈਂਦੇ ਹਨ। ਸੰਗਤ ਜੀ, ਪਰਮਾਤਮਾ ਨੇ ਚੌਹੀਂ ਪਾਸੇ ਆਪਣੀ ਦ੍ਰਿਸ਼ਟੀ ਦੀ ਕਲਾ ਵਰਤਾਈ ਹੈ। ਉਹ ਆਪਣੇ ਦਾਸ ਦੇ ਸਿਰ ਤੇ ਸਦਾ ਹੀ ਹੱਥ ਰੱਖਦਾ ਹੈ, ਮਿਹਰ ਦੀ ਨਿਗਾਹ ਨਾਲ ਆਪਣੇ ਦਾਸ ਵੱਲ ਤੱਕਦਾ ਹੈ ਤੇ ਉਸ ਦਾ ਹਰੇਕ ਦੁੱਖ ਦੂਰ ਕਰਦਾ ਹੈ। ਸੰਗਤ ਜੀ, ਲੁਧਿਆਣੇ ਦਾ ਜ਼ਿਕਰ ਹੈ, ਇੱਕ ਆਦਮੀ ਨੇ ਜ਼ਮੀਨ ਵੇਚ ਕੇ ਕੋਠੀ ਖਰੀਦੀ। ਉਸ ਆਦਮੀ ਦੇ ਦੋ ਮੁੰਡੇ ਸਨ। ਉਹ ਲੁਧਿਆਣੇ ਦੀ ਹੀ ਕਿਸੇ ਫੈਕਟਰੀ ਵਿੱਚ ਕੰਮ ਕਰਦੇ ਸਨ। ਉਂਝ ਉਹ ਸਿੱਖਾਂ ਦੇ ਪਰਿਵਾਰ ਦੇ ਵਿੱਚੋਂ ਸਨ, ਪਰ ਉਸ ਆਦਮੀ ਦਾ ਇੱਕ ਰਿਸ਼ਤੇਦਾਰ ਵਾਸਤੂ ਸ਼ਾਸਤਰ ਬਾਰੇ ਜਾਣਦਾ ਸੀ, ਜਿਸ ਲਈ ਉਸ ਆਦਮੀ ਨੇ ਕੋਠੀ ਦਾ ਮਹੂਰਤ ਕਰਵਾਉਣ ਦੇ ਲਈ ਇੱਕ ਪੰਡਤ ਨੂੰ ਸੱਦਿਆ। ਪੰਡਤ ਨੇ ਕੋਠੀ ਵਿੱਚ ਵੜਦੇ ਸਾਰ ਹੀ ਇੱਕੋ ਗੱਲ ਆਖੀ, ਇਹ ਕੋਠੀ ਦਾ ਮੂੰਹ ਸਹੀ ਦਿਸ਼ਾ ਵਿੱਚ ਨਹੀਂ ਹੈ, ਇਹਦਾ ਸ਼ਿਵਜੀ ਵਾਲੇ ਪਾਸੇ ਹੈ। ਪੰਡਤ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਜਿਹੜਾ ਇਸ ਕੋਠੀ ਵਿੱਚ ਰਹੇਗਾ, ਉਹ ਛੇਤੀ ਹੀ ਅਕਾਲ ਚਲਾਣਾ ਕਰ ਜਾਏਗਾ, ਕਿਉਂਕਿ ਕੋਠੀ ਦਾ ਮੂੰਹ ਸ਼ਿਵਜੀ ਵਾਲੇ ਪਾਸੇ ਹੈ। ਹੁਣ ਕਮਰਿਆਂ ਦੇ ਦਰਵਾਜ਼ੇ ਵੀ ਮੇਨ ਗੇਟ ਦੇ ਹਿਸਾਬ ਨਾਲ ਰੱਖੇ ਹੋਏ ਸਨ, ਉਹ ਵੀ ਸ਼ਿਵਜੀ ਵਾਲੇ ਪਾਸੇ ਸਨ। ਪੰਡਤ ਨੇ ਉਹਨਾਂ ਤੇ ਵੀ ਕਿੰਤੂ ਪਰੰਤੂ ਕਰ ਦਿੱਤਾ। ਕਹਿਣ ਤੋਂ ਭਾਵ ਉਸ ਪੰਡਤ ਨੇ ਉਸ ਕੋਠੀ ਵਿੱਚ ਬਹੁਤ ਕਮੀਆਂ ਕੱਢੀਆਂ, ਜਿਸ ਦਾ ਕੋਠੀ ਵਾਲੇ ਮਾਲਕ ਦੇ ਮਨ ਉੱਤੇ ਬਹੁਤ ਡੂੰਘਾ ਅਸਰ ਪਿਆ।
ਪੰਡਤ ਤਾਂ ਚਲਾ ਗਿਆ, ਪਰ ਵਹਿਮ ਕੋਠੀ ਵਿੱਚ ਹੀ ਛੱਡ ਗਿਆ। ਹੁਣ ਉਸ ਆਦਮੀ ਨੇ ਕੋਠੀ ਨੂੰ ਵੇਚਣਾ ਲਾ ਦਿੱਤਾ। ਕਰੀਬ 25 ਲੱਖ ਦੀ ਕੋਠੀ ਉਸ ਆਦਮੀ ਨੇ ਖਰੀਦੀ ਸੀ, ਪਰ ਹੁਣ ਉਹ ਕੋਠੀ 15 ਲੱਖ ਦੀ ਵੀ ਨਹੀਂ ਸੀ ਵਿਕ ਰਹੀ, ਕਿਉਂਕਿ ਕੋਠੀ ਦੇ ਨਾਲ ਇੱਕ ਵਹਿਮ ਜੁੜ ਗਿਆ ਸੀ ਕਿ ਕੋਠੀ ਦਾ ਮੂੰਹ ਸ਼ਿਵਜੀ ਵਾਲੇ ਪਾਸੇ ਨੂੰ ਹੈ। ਬਸ ਫੇਰ ਕੀ ਸੀ, ਕੋਠੀ ਦੇ ਮਾਲਕ ਦੇ ਦਿਲ ਤੇ ਇੰਨਾ ਅਸਰ ਹੋਇਆ ਕਿ ਉਸ ਨੂੰ ਹਾਰਟ ਅਟੈਕ ਆ ਗਿਆ। ਕਿਸੇ ਨੇ ਉਸ ਨੂੰ ਦੱਸਿਆ ਕਿ ਤੂੰ ਨਾਨਕਸਰ ਜਾ, ਬਾਬਾ ਜੀ ਤੇਰੇ ਤੇ ਕਿਰਪਾ ਕਰਨਗੇ। ਉਹ ਆਦਮੀ ਤੇ ਉਸ ਦਾ ਪਰਿਵਾਰ ਬਾਬਾ ਈਸ਼ਰ ਸਿੰਘ ਜੀ ਦੇ ਕੋਲ ਨਾਨਕਸਰ ਆ ਗਏ ਤੇ ਬੇਨਤੀ ਕੀਤੀ, ਬਾਬਾ ਜੀ ਕਿਰਪਾ ਕਰੋ, ਕੋਠੀ ਦਾ ਮੂੰਹ ਗਲਤ ਪਾਸੇ ਹੈ। ਬਾਬਾ ਜੀ ਬਚਨ ਕਰਨ ਲੱਗੇ, ਭਾਈ ਨਾਮ ਜਪਦੇ ਹੋ? ਉਹ ਕਹਿਣ ਲੱਗੇ, ਜੀ ਨਹੀਂ, ਟਾਈਮ ਨਹੀਂ ਲੱਗਦਾ। ਬਾਬਾ ਜੀ ਕਹਿੰਦੇ, ਗੁਰਦੁਆਰਾ ਸਾਹਿਬ ਜਾਂਦੇ ਹੋ? ਕਹਿੰਦੇ, ਜੀ ਨਹੀਂ ਬਾਬਾ ਜੀ। ਕਿਸੇ ਸੰਤ ਮਹਾਂਪੁਰਖ ਦੀ ਸੰਗਤ ਕਰਦੇ ਹੋ? ਉਹ ਕਹਿੰਦੇ, ਹਾਂਜੀ ਬਾਬਾ ਜੀ, ਕਦੇ-ਕਦੇ ਰਾੜਾ ਸਾਹਿਬ ਚਲੇ ਜਾਂਦੇ ਹਾਂ। ਬਾਬਾ ਜੀ ਕਹਿੰਦੇ, ਸੰਗਰਾਂਦ ਨੂੰ ਦੇਗ ਕਰਵਾਉਂਦੇ ਹੋ? ਤਾਂ ਉਹ ਕਹਿੰਦੇ, ਘਰ ਵਾਲੀ ਤਾਂ ਚਲੀ ਜਾਂਦੀ ਹੈ, ਮੈਨੂੰ ਤਾਂ ਸਮਾਂ ਨਹੀਂ ਲੱਗਦਾ। ਹੁਣ ਬਾਬਾ ਜੀ ਪੁੱਛਣ ਲੱਗ ਗਏ, ਸ਼ਰਾਬ ਪੀ ਲੈਂਦੇ ਹੋ? ਕਹਿੰਦਾ, ਹਾਂਜੀ ਬਾਬਾ ਜੀ। ਬਾਬਾ ਜੀ ਪੁੱਛਣ ਲੱਗੇ, ਹੋਰ ਵੀ ਕੋਈ ਨਸ਼ਾ ਕਰਦਾ? ਹੁਣ ਇੱਥੇ ਵੀ ਉਸ ਦੇ ਮੂੰਹ ਵਿੱਚੋਂ ਹਾਂ ਨਿਕਲੀ। ਫਿਰ ਬਾਬਾ ਜੀ ਬਚਨ ਕਰਨ ਲੱਗੇ, ਕੋਠੀ ਦਾ ਮੂੰਹ ਮਾੜੇ ਪਾਸੇ ਵੱਲ ਨਹੀਂ ਹੈ, ਮੂੰਹ ਤਾਂ ਤੁਹਾਡਾ ਮਾੜੇ ਪਾਸੇ ਵੱਲ ਹੈ। ਕਸੂਰ ਕੋਠੀ ਵਿੱਚ ਨਹੀਂ, ਤੁਹਾਡੇ ਵਿੱਚ ਹੈ। ਕੋਠੀ ਦਾ ਮੂੰਹ ਸ਼ਿਵਜੀ ਵਾਲੇ ਪਾਸੇ ਨਹੀਂ, ਤੁਹਾਡਾ ਮੂੰਹ ਸ਼ਿਵਜੀ ਵਾਲੇ ਪਾਸੇ ਹੈ। ਜੇ ਤੇਰਾ ਮੂੰਹ ਕਲਗੀਧਰ ਪਾਤਸ਼ਾਹ ਜੀ ਵੱਲ ਹੋਵੇ, ਜੇ ਤੇਰਾ ਮੂੰਹ ਹਜ਼ੂਰ ਸਾਹਿਬ ਵੱਲ ਨੂੰ ਹੋਵੇ, ਭਾਵ ਗੁਰੂ ਵੱਲ ਹੋਵੇ, ਕਹਿਣ ਤੋਂ ਭਾਵ ਕੋਠੀ ਦਾ ਮੂੰਹ ਭਾਵੇਂ ਸ਼ਿਵਜੀ ਵਾਲੇ ਪਾਸੇ ਹੀ ਹੋਵੇ, ਫਿਰ ਗੁਰੂ ਨੂੰ ਤੇਰੀ ਫਿਕਰ ਹੋਵੇਗੀ। ਗੁਰੂ ਸਮਰੱਥ ਹੈ, ਜੰਮਣਾ ਮਰਨਾ ਗੁਰੂ ਦੇ ਹੱਥ ਹੈ। ਸਾਰੀ ਸ੍ਰਿਸ਼ਟੀ ਇੱਕ ਨਿਰੰਕਾਰ ਦੇ ਹੁਕਮ ਵਿੱਚ ਚੱਲ ਰਹੀ ਹੈ। ਜੇ ਤੂੰ ਉਸ ਨਿਰੰਕਾਰ ਦੇ ਹੁਕਮ ਵਿੱਚ ਹੋ ਜਾਵੇਂ ਤਾਂ ਫਿਰ ਨਿਰੰਕਾਰ ਨੂੰ ਵੀ ਤੇਰੀ ਫਿਕਰ ਹੋਵੇਗੀ। ਬਾਬਾ ਜੀ ਉਸ ਨੂੰ ਸ਼ਰਾਬ ਛੱਡਣ ਲਈ ਕਹਿ ਦਿੰਦੇ ਨੇ, ਅੰਮ੍ਰਿਤ ਛਕਣ ਨੂੰ ਅਤੇ ਨਿਤਨੇਮ ਕਰਨ ਨੂੰ ਕਹਿੰਦੇ ਨੇ। ਫਿਰ ਪੂਰੇ ਪਰਿਵਾਰ ਨੇ ਅੰਮ੍ਰਿਤ ਛਕਿਆ, ਘਰੇ ਪਾਠੀ ਨੂੰ ਲਿਜਾ ਕੇ ਅਖੰਡ ਪਾਠ ਸਾਹਿਬ ਕਰਵਾਇਆ, ਘਰੇ ਆਸਣ ਲਗਾਇਆ ਤੇ ਨਿਤਨੇਮ ਕਰਨ ਲੱਗੇ। ਬਸ ਫਿਰ ਕੀ ਸੀ, ਜਿੱਥੇ ਨਿਤਨੇਮ ਹੁੰਦਾ ਹੋਵੇ, ਬਾਬਾ ਜੀ ਦਾ ਆਸਣ ਲੱਗਿਆ ਹੋਵੇ, ਉੱਥੇ ਵਹਿਮ ਭਰਮ ਕੁਝ ਨਹੀਂ ਕਰ ਸਕਦੇ। ਉਸ ਆਦਮੀ ਦੇ ਹਾਰਟ ਦੀ ਬਿਮਾਰੀ ਵੀ ਠੀਕ ਹੋ ਗਈ। ਸਾਧ ਸੰਗਤ ਜੀ, ਖੁਸ਼ੀ-ਖੁਸ਼ੀ ਸਾਰਾ ਪਰਿਵਾਰ ਉਸ ਕੋਠੀ ਵਿੱਚ ਰਹਿ ਰਿਹਾ ਹੈ ਤੇ ਬਾਬਾ ਜੀ ਦਾ ਸ਼ੁਕਰਾਨਾ ਕਰ ਰਿਹਾ ਹੈ।
ਪਿਆਰੀ ਸਾਧ ਸੰਗਤ ਜੀ, ਸਾਨੂੰ ਕਦੇ ਵੀ ਵਹਿਮਾਂ ਭਰਮਾਂ ਵਿੱਚ ਨਹੀਂ ਪੈਣਾ ਚਾਹੀਦਾ। ਜੇ ਅਸੀਂ ਗੁਰੂ ਦੇ ਨਾਲ ਜੁੜਾਂਗੇ, ਗੁਰਬਾਣੀ ਦੇ ਨਾਲ ਜੁੜਾਂਗੇ, ਤਾਂ ਸਾਡੇ ਦੁੱਖ ਸੁੱਖ ਦੀ ਫਿਕਰ, ਸਾਡੇ ਚੰਗੇ ਮਾੜੇ ਦੀ ਫਿਕਰ ਸਾਡੇ ਗੁਰੂ ਨੂੰ ਹੋਵੇਗੀ। ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੇ ਆਪ ਹੀ ਸਾਡੇ ਉੱਤੇ ਮਿਹਰ ਦੀ ਨਿਗਾਹ ਕਰਨਗੇ, ਸਾਡੇ ਉੱਤੇ ਬਖਸ਼ਿਸ਼ਾਂ ਦਾ ਮੀਂਹ ਵਰਸਾਉਣਗੇ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।